ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Cook With Karam ਦੇ ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਲੈ ਕੇ ਆਏਂਗੇ ਆਲੂ ਮਟਰ ਦੀ ਸਬਜ਼ੀ। ਬਹੁਤ ਵਧੀਆ ਬਣਦੀ ਆ। ਸਰਦੀ ਦੇ ਮਟਰ ਵੀ ਬੜੇ ਵਧੀਆ ਮਿਲਦੇ ਆ, ਮਿੱਠੇ ਮਿੱਠੇ। ਤੇ ਇੱਧਰ ਆਪਾਂ ਨੇ ਕੁੱਕਰ ਦੇ ਵਿੱਚ ਸਰ੍ਹੋਂ ਦਾ ਤੇਲ ਰੱਖ ਲਿਆ। ਇਹਦੇ ਵਿੱਚ ਪਾਵਾਂਗੇ ਆਪਾਂ ਜੀਰਾ ਸਾਬੁਤ, ਥੋੜ੍ਹੀ ਜਿਹੀ ਪਾਵਾਂਗੇ ਇਹਦੇ ਵਿੱਚ ਆਪਾਂ ਹੀਂਗ। ਹੀਂਗ ਦਾ ਬਹੁਤ ਵਧੀਆ ਫਲੇਵਰ ਆਉਂਦਾ ਤੇ ਜੀਰੇ ਤੇ ਹੀਂਗ ਨੂੰ ਆਪਾਂ ਥੋੜ੍ਹਾ ਜਿਹਾ ਭੁੰਨ ਲੈਣਾ। ਫਿਰ ਪਾਵਾਂਗੇ ਇਹਦੇ ਵਿੱਚ ਆਪਾਂ ਚੌਪ ਕੀਤਾ ਹੋਇਆ ਪਿਆਜ਼। ਇਹ ਆਪਾਂ ਦੋ ਪਿਆਜ਼ ਚੌਪ ਕਰ ਲਏ ਸੀਗੇ ਮੀਡੀਅਮ ਸਾਈਜ਼ ਦੇ। ਇਹਨਾਂ ਨੂੰ ਬਰਾਊਨ ਹੋਣ ਤੱਕ ਭੁੰਨਣਾ ਗਾ, ਜ਼ਿਆਦਾ ਡਾਰਕ ਬਰਾਊਨ ਨਹੀਂ ਕਰਨੇ, ਗੋਲਡਨ ਬਰਾਊਨ ਕਰ ਲੈਣੇ। ਡਾਰਕ ਬਰਾਊਨ ਤੇ ਫਿਰ ਇਹਦੇ ਵਿੱਚ ਜਲੇ ਹੋਏ ਦਾ ਟੇਸਟ ਆਊਗਾ ਆਪਣੀ ਸਬਜ਼ੀ ਦੇ ਵਿੱਚ। ਜਦੋਂ ਲਾਈਟ ਬਰਾਊਨ ਹੋ ਜਾਣ, ਫਿਰ ਇਹਦੇ ਵਿੱਚ ਪਾਵਾਂਗੇ ਆਪਾਂ ਇੱਕ ਛੋਟਾ ਚਮਚ ਅਦਰਕ ਲਸਣ ਦਾ ਪੇਸਟ। ਤੁਸੀਂ ਘਰ ਬਣਾ ਕੇ ਵੀ ਅਦਰਕ ਲਸਣ ਦਾ ਪੇਸਟ ਪਾ ਸਕਦੇ ਹੋ, ਆਪਾਂ ਰੈਡੀਮੇਡ ਲਿਆ ਗਾ। ਹਲਕਾ ਜਿਹਾ ਇਹਨਾਂ ਨੂੰ ਭੁੰਨ ਲੈਣਾ ਗਾ ਤੇ ਜਦੋਂ ਅਦਰਕ ਲਸਣ ਦਾ ਪੇਸਟ ਭੁੰਨਿਆ ਜਾਵੇ ਤੇ ਇਹਦੇ ਵਿੱਚ ਪਾਵਾਂਗੇ ਆਪਾਂ ਟਮਾਟਰ, ਹਰੀ ਮਿਰਚ ਤੇ ਅਦਰਕ ਦਾ ਪੇਸਟ। ਟਮਾਟਰ ਆਪਾਂ ਨੇ ਦੋ ਲਏ ਨੇ, ਦੋ ਆਪਾਂ ਹਰੀ ਮਿਰਚ ਲਈਆਂ ਤੇ ਇੱਕ ਆਪਾਂ ਅਦਰਕ ਦਾ ਟੁਕੜਾ ਲਿਆ। ਉਹਨਾਂ ਨੂੰ ਆਪਾਂ ਚੌਪ ਕਰ ਲਿਆ ਸੀਗਾ। ਤੇ ਤੁਸੀਂ ਇਹਨੂੰ ਮਿਕਸੀ ਦੇ ਵਿੱਚ ਇਹਦਾ ਪੇਸਟ ਵੀ ਬਣਾ ਸਕਦੇ ਹੋ, ਪੇਸਟ ਬਣਾ ਕੇ ਵੀ ਪਾ ਸਕਦੇ ਹੋਗੇ। ਉਹਦੇ ਨਾਲ ਸਾਨੂੰ ਇੱਦਾਂ ਜ਼ਿਆਦਾ ਵਧੀਆ ਲੱਗਦਾ, ਬਾਕੀ ਤੁਹਾਡੀ ਆਪਣੀ ਚੋਇਸ ਆ। ਤੇ ਇਹਨੂੰ ਵੀ ਆਪਾਂ ਨੇ ਚੰਗੀ ਤਰ੍ਹਾਂ ਭੁੰਨ ਲੈਣਾ ਗਾ। ਤੜਕੇ ਦੀ ਭੁਨਾਈ ਬਹੁਤ ਜ਼ਰੂਰੀ ਹੁੰਦੀ ਹੈ, ਕਿਉਂਕਿ ਜਿੰਨਾ ਵਧੀਆ ਆਪਣਾ ਤੜਕਾ ਭੁੰਨਿਆ ਹੋਇਆ ਹੋਊਗਾ, ਉਨਾ ਵਧੀਆ ਆਪਣੀ ਸਬਜ਼ੀ ਦਾ ਟੇਸਟ ਆਉਂਦਾ ਗਾ। ਜੇ ਆਪਣਾ ਤੜਕਾ ਕੱਚਾ ਰਹਿ ਜਾਊਗਾ, ਫਿਰ ਸਬਜ਼ੀ ਦਾ ਵਧੀਆ ਟੇਸਟ ਨਹੀਂ ਆਉਂਦਾ। ਸੁੱਕੀ ਸਬਜ਼ੀ ਦੇ ਵਿੱਚ ਆਪਾਂ ਘੱਟ ਭੁੰਨ ਕੇ ਤੜਕਾ ਪਾ ਲਾਂਗੇ, ਉਹ ਵੀ ਚੱਲ ਜਾਂਦਾ ਗਾ। ਤੇ ਇੱਧਰ ਦੇਖੋ, ਤੜਕੇ ਦੇ ਵਿੱਚ ਤੇਲ ਅਲੱਗ ਹੋ ਗਿਆ। ਹੁਣ ਆਪਾਂ ਬੇਸਿਕ ਮਸਾਲੇ ਪਾਵਾਂਗੇ। ਇੱਥੇ ਪਾਵਾਂਗੇ ਆਪਾਂ ਹਲਦੀ, ਥੋੜ੍ਹੀ ਜਿਹੀ ਪਾਵਾਂਗੇ ਆਪਾਂ ਕਸ਼ਮੀਰੀ ਲਾਲ ਮਿਰਚ ਤੇ ਥੋੜ੍ਹੀ ਜਿਹੀ ਪਾਵਾਂਗੇ ਆਪਾਂ ਤਿੱਖੀ ਲਾਲ ਮਿਰਚ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਥੋੜ੍ਹਾ ਜਿਹਾ ਮਸਾਲਾ ਤੇ ਸਵਾਦ ਅਨੁਸਾਰ ਆਪਾਂ ਨਮਕ ਪਾਵਾਂਗੇ। ਇੱਥੇ ਨਮਕ ਪਾਵਾਂਗੇ ਆਪਾਂ ਹੁਣ ਸਵਾਦ ਅਨੁਸਾਰ, ਆਪਣੇ ਟੇਸਟ ਦੇ ਅਕੋਰਡਿੰਗ। ਕਈ ਬਾਅਦ ਵਿੱਚ ਪਾਉਂਦੇ ਨੇ ਕਿ ਸਬਜ਼ੀ ਦੀ ਕੁਆਂਟਿਟੀ ਦੇਖ ਕੇ, ਬਾਕੀ ਜਿੱਦਾਂ ਆਪਾਂ ਹੁਣ ਡੇਲੀ ਸਬਜ਼ੀ ਬਣਾਉਣੀ, ਆਪਾਂ ਨੂੰ ਪਤਾ ਹੁੰਦਾ ਕਿ ਵੀ ਆਪਣੀ ਸਬਜ਼ੀ ਕਿੰਨੀ ਕੁ ਹੈਗੀ ਤੇ ਉਸ ਹਿਸਾਬ ਨਾਲ ਹੁਣ ਆਦਤ ਬਣੀ ਹੋਈ ਹੈਗੀ। ਤੇ ਇੱਥੇ ਥੋੜ੍ਹਾ ਜਿਹਾ ਪਾਣੀ ਆਪਾਂ ਪਾ ਲੈਣਾ ਗਾ ਤਾਂ ਕਿ ਸੁੱਕੇ ਮਸਾਲੇ ਆਪਣੇ ਚੰਗੀ ਤਰ੍ਹਾਂ ਪੱਕ ਜਾਣ। ਤੇ ਜਦੋਂ ਤੱਕ ਤੇਲ ਅਲੱਗ ਨਹੀਂ ਹੁੰਦਾ, ਆਪਾਂ ਨੂੰ 1-1.5 ਮਿੰਟ ਤੱਕ ਪਕਾਵਾਂਗੇ, ਫਿਰ ਅੱਗੇ ਪ੍ਰੋਸੈਸ ਸ਼ੁਰੂ ਕਰਾਂਗੇ। ਇਹਨੂੰ ਇੱਦਾਂ 1-1.5 ਮਿੰਟ ਪਕਾਵਾਂਗੇ ਆਪਾਂ ਤੜਕੇ ਨੂੰ ਥੋੜ੍ਹਾ ਜਿਹਾ ਪਾਣੀ ਪਾ ਕੇ। ਪਾਣੀ ਆਪਾਂ ਇਹਦੇ ਵਿੱਚ ਗਰਮ ਪਾਇਆ ਸੀਗਾ। ਜਦੋਂ ਇਹਦੇ ਵਿੱਚ ਤੇਲ ਅਲੱਗ ਹੋ ਜਾਊਗਾ, ਆਹ ਦੇਖੋ, ਤੜਕੇ 'ਚ ਤੇਲ ਅਲੱਗ ਹੋ ਗਿਆ ਗਾ। ਇੱਕ ਵਾਰ ਇਹਨੂੰ ਚੰਗੀ ਤਰ੍ਹਾਂ ਹਿਲਾ ਲੈਣਾ ਗਾ। ਹੁਣ ਇਹਦੇ ਵਿੱਚ ਆਪਾਂ ਨੇ ਪਾਵਾਂਗੇ ਆਲੂ ਮਟਰ, ਜਿਹੜੇ ਆਪਾਂ ਕੱਟ ਕੇ ਧੋ ਕੇ ਰੱਖੇ ਹੋਏ ਹੈਗੇ। ਮਟਰ ਆਪਾਂ ਨੇ ਧੋ ਲਏ ਸੀਗੇ। ਇੱਕ ਕਟੋਰੀ ਮਟਰਾਂ ਦੀ ਲਈ ਹੈਗੀ ਤੇ ਦੋ ਆਪਾਂ ਨੇ ਆਲੂ ਲਏ ਨੇਗੇ। ਇਹਨੂੰ ਆਪਾਂ ਆਲੂ ਤੇ ਮਟਰ ਨੂੰ ਆਪਾਂ ਪਹਿਲਾਂ ਤੜਕੇ ਦੇ ਵਿੱਚ 2 ਤੋਂ 3 ਮਿੰਟ ਤੱਕ ਆਪਾਂ ਇਹਨੂੰ ਭੁੰਨਾਂਗੇ। ਉਹਦੇ ਨਾਲ ਬਹੁਤ ਵਧੀਆ ਟੇਸਟ ਆਊਗਾ ਸਬਜ਼ੀ ਦਾ ਆਪਣਾ।
ਚੰਗੀ ਤਰ੍ਹਾਂ ਭੁੰਨ ਲੈਣਾ ਗਾ ਇਹਦੇ ਵਿੱਚ ਜਦੋਂ ਤੱਕ ਤੇਲ ਅਲੱਗ ਨਹੀਂ ਹੋ ਜਾਂਦਾ ਹੈਗਾ। ਆਹ ਦੇਖੋ, ਤੇਲ ਤੁਹਾਨੂੰ ਦਿਖ ਰਿਹਾ ਹੋਣਾ ਕਿ ਆਇਲ ਸੈਪਰੇਟ ਹੋ ਗਿਆ ਆਪਣੀ ਸਬਜ਼ੀ ਦੇ ਵਿੱਚੋਂ। ਸਬਜ਼ੀ ਨੂੰ ਚੰਗੀ ਤਰ੍ਹਾਂ ਭੁੰਨਣਾ ਜ਼ਰੂਰੀ ਹੁੰਦਾ ਗਾ ਤੜਕੇ, ਔਰ ਜੇ ਆਪਾਂ ਆਲੂ ਮਟਰ ਬਣਾਉਣੇ ਆ। ਅਤੇ ਹੁਣ ਇਹਦੇ ਵਿੱਚ ਆਪਾਂ ਤਕਰੀਬਨ 1.5 1.75 ਗਲਾਸ ਪਾਣੀ ਦੇ ਪਾ ਦਾਂਗੇ। ਬਾਕੀ ਜਿੰਨੀ ਤੁਸੀਂ ਗ੍ਰੇਵੀ ਰੱਖਣੀ ਉਸ ਹਿਸਾਬ ਨਾਲ ਤੁਸੀਂ ਪਾਣੀ ਪਾ ਲੈਣਾ ਗਾ। ਇਹਨੂੰ ਤੁਸੀਂ ਚਾਵਲ, ਪਰੌਂਠੇ, ਰੋਟੀ ਨਾਲ ਜਿਵੇਂ ਮਰਜ਼ੀ ਆਪਣਾ ਇੰਜੋਏ ਕਰ ਸਕਦੇ ਹੋਗੇ। ਅਤੇ ਆਪਾਂ ਇੱਥੇ ਪਾਣੀ ਗਰਮ ਪਾਉਣਾ ਗਾ। ਜਦੋਂ ਇੱਦਾਂ ਆਪਾਂ ਸਬਜ਼ੀ ਨੂੰ ਬਣਾਉਣੇ ਆ ਤਾਂ ਉਹਦੇ ਵਿੱਚ ਗਰਮ ਪਾਣੀ ਹੀ ਠੀਕ ਰਹਿੰਦਾ ਗਾ। ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਆਪਾਂ ਇਹਦਾ ਢੱਕਣ ਬੰਦ ਕਰ ਦੇਣਾ ਅਤੇ ਆਪਾਂ ਨੇ ਇਹਨੂੰ 2 ਵਿਸਲ ਲਗਵਾਉਣੀ ਹੈਗੀ। 2 ਵਿਸਲ ਤੋਂ ਬਾਅਦ ਆਪਾਂ ਨੇ ਕੁੱਕਰ ਬੰਦ, ਸੋਰੀ, ਗੈਸ ਬੰਦ ਕਰ ਦੇਣਾ ਗਾ, ਢੱਕਣ ਲਗਾ ਦੇਣਾ ਆਪਾਂ। ਇੱਥੇ ਦੇਖੋ, ਪਾਣੀ ਗਰਮ ਪਾਣੀ ਸੀ ਅਤੇ ਨਾਲ ਦੀ ਨਾਲ ਸਬਜ਼ੀ ਬੋਇਲ ਹੋਣੀ ਸ਼ੁਰੂ ਹੋ ਗਈ ਹੈਗੀ। ਅਤੇ ਹੁਣ ਇੱਥੇ ਆਪਾਂ 2 ਵਿਸਲ ਲੱਗਣ ਤੱਕ ਦੀ ਵੇਟ ਕਰਾਂਗੇ। ਉਸ ਤੋਂ ਬਾਅਦ ਆਪਾਂ ਨੇ ਗੈਸ ਬੰਦ ਕਰ ਦੇਣੀ ਆ, ਫਲੇਮ ਬੰਦ ਕਰ ਦੇਣੀ ਆ ਗੈਸ ਦੀ। 2 ਤੋਂ ਜ਼ਿਆਦਾ ਵਿਸਲ ਨਹੀਂ ਲਗਵਾਉਣੀਆਂ ਹੈਗੀਆਂ ਕਿਉਂਕਿ ਸਰਦੀ ਦੇ ਮਟਰ ਜਲਦੀ ਪੱਕ ਜਾਂਦੇ ਨੇ। ਅਤੇ 2 ਵੀ ਤਾਂ ਲਗਵਾ ਰਹੇ ਹਾਂ ਕਿਉਂਕਿ ਇਹ ਛੋਟਾ ਕੁੱਕਰ ਹੈਗਾ ਅਤੇ ਇਹਦੇ ਵਿੱਚ ਜਲਦੀ ਜਲਦੀ ਵਿਸਲ ਲੱਗ ਜਾਂਦੀ ਹੈਗੀ। ਆਹ ਦੇਖੋ, 2 ਵਿਸਲ ਤੋਂ ਬਾਅਦ ਆਪਾਂ ਇਹਦੀ ਸਟੀਮ ਰਿਲੀਜ਼ ਕਰ ਦੇਣੀ ਹੈਗੀ, ਪ੍ਰੈਸ਼ਰ ਰਿਲੀਜ਼ ਕਰ ਦੇਣਾ ਕੁੱਕਰ ਦਾ। ਅਤੇ ਫਿਰ ਤੁਹਾਨੂੰ ਖੋਲ੍ਹ ਕੇ ਦਿਖਾਵਾਂਗੇ। ਪ੍ਰੈਸ਼ਰ ਰਿਲੀਜ਼ ਕਰਨ ਤੋਂ ਬਾਅਦ ਇਹਨੂੰ 2 ਕੁ ਮਿੰਟ ਦੀ ਰੈਸਟ ਦੇਵਾਂਗੇ। ਆਹ ਦੇਖੋ, 2 ਕੁ ਮਿੰਟ ਦੀ ਰੈਸਟ ਦਿੱਤੀ ਹੈਗੀ ਸਬਜ਼ੀ ਨੂੰ ਅਤੇ ਸਬਜ਼ੀ ਆਪਣੀ ਬਹੁਤ ਵਧੀਆ ਬਣ ਕੇ ਤਿਆਰ ਹੋ ਗਈ ਹੈਗੀ। ਚਾਵਲ ਨਾਲ ਇੱਦਾਂ ਦੀ ਹੀ ਰਨੀ ਕੰਸਿਸਟੈਂਸੀ ਵਾਲੀ ਗ੍ਰੇਵੀ ਵਧੀਆ ਰਹਿੰਦੀ ਹੈ। ਜੇ ਤੁਸੀਂ ਰੋਟੀ ਪਰਾਂਠੇ ਨਾਲ ਖਾਣੀ ਹੈ ਤਾਂ ਥੋੜ੍ਹੀ ਜਿਹੀ ਇਹਨੂੰ ਥਿੱਕ ਵੀ ਕਰ ਸਕਦੇ ਹੋ। ਅਤੇ ਇੱਥੇ ਉੱਪਰ ਆਪਾਂ ਪਾਵਾਂਗੇ ਹੁਣ ਹਰਾ ਧਨੀਆ। ਬਹੁਤ ਵਧੀਆ ਆਪਣੀ ਸਬਜ਼ੀ ਬਣ ਕੇ ਤਿਆਰ ਹੋਈ ਹੈਗੀ। ਤੁਹਾਨੂੰ ਸਾਡੀ ਰੈਸਪੀ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਜਿਹੜੇ ਚੈਨਲ 'ਤੇ ਨਵੇਂ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you.